ਸਾਡੇ ਗੁਰੂ ਸੋਹਣੇ ਸਾਨੂੰ ਸੋਹਣੇ ਦਾ ਗਰੂਰ, ਸਾਡੀ ਗੁਰੂ ਜੀ ਫੜ ਲਈ ਬਾਂਹ, ਤੋਂ ਜਪਦੀ ਰਵਾਂ। ਸਾਡੇ ਗੁਰੂ ਜੀ ਨੇ ਫੜ ਲਈ ਬਾਂਹ, ਮੈਂ ਹਰ ਵੇਲੇ ਜਪਦੀ ਰਵਾਂ। ਸੋਹਣਾ ਲੱਗਦਾ ਗੁਰੂ ਜੀ ਤੇਰਾ ਨਾਮ, ਮੈਂ ਹਰ ਵੇਲੇ ਜਪਦੀ ਰਵਾਂ। ਸੋਹਣਾ ਲੱਗਦਾ ਗੁਰੂ ਜੀ ਤੇਰਾ ਨਾਮ, ਮੈਂ ਹਰ ਵੇਲੇ ਜਪਦੀ ਰਵਾਂ।
ਦੱਸਿਆ ਏ ਗੁਰੂ ਸਾਨੂੰ ਢੰਗ
ਦੱਸਣ ਦਾ, ਦੱਸਿਆ ਏ ਗੁਰੂ ਸਾਨੂੰ ਢੰਗ ਦੱਸਣ ਦਾ, ਤਾਰੀ ਜਾਂਦਾ ਮੁੱਲ ਉਹ ਨਾਮ ਜਪਣ ਦਾ, ਤਾਰੀ ਜਾਂਦਾ ਮੁੱਲ ਉਹ ਤਾਂ ਨਾਮ ਜਪਣ ਦਾ, ਉਹ ਤਾਂ ਕਰੀ ਜਾਂਦਾ ਰਹਿਮਤਾਂ ਦੀ ਛਾਂ, ਮੈਂ ਹਰ ਵੇਲੇ ਜਪਦੀ ਰਵਾਂ। ਸੋਹਣਾ ਹਰ ਜਾਂਦਾ ਰਹਿਮਤਾਂ ਦੀ ਨਾਮ, ਮੈਂ ਹਰ ਵੇਲੇ ਜਪਦੀ ਰਵਾਂ। ਸੋਹਣਾ ਲੱਗਦਾ ਗੁਰੂ ਜੀ ਤੇਰਾ ਨਾਮ, ਮੈਂ ਹਰ ਵੇਲੇ ਜਪਦੀ ਰਵਾਂ। ਸੋਹਣਾ ਲੱਗਦਾ ਗੁਰੂ। ਸਾਡੇ ਗੁਰੂ ਸੋਹਣੇ ਸਾਨੂੰ ਸੋਹਣੇ ਦਾ ਗਰੂਰ, ਸਾਡੀ ਗੁਰੂ ਜੀ ਫੜ ਲਈ ਬਾਂਹ, ਗੁਰਾਂ ਤੋਂ ਜਪਦੀ ਰਵਾਂ। ਸਾਡੇ ਗੁਰੂ ਜੀ ਨੇ ਫੜ ਲਈ ਬਾਂਹ, ਮੈਂ ਹਰ ਵੇਲੇ ਜਪਦੀ ਰਵਾਂ। ਸੋਹਣਾ ਲੱਗਦਾ ਗੁਰੂ ਜੀ ਤੇਰਾ ਨਾਮ, ਮੈਂ ਹਰ ਵੇਲੇ ਜਪਦੀ ਰਵਾਂ। ਸੋਹਣਾ ਲੱਗਦਾ ਗੁਰੂ ਜੀ ਤੇਰਾ ਨਾਮ, ਮੈਂ ਹਰ ਵੇਲੇ ਜਪਦੀ ਰਵਾਂ।
ਦੱਸਿਆ ਏ ਗੁਰੂ ਸਾਨੂੰ ਢੰਗ
ਦੱਸਣ ਦਾ, ਦੱਸਿਆ ਏ ਗੁਰੂ ਸਾਨੂੰ ਢੰਗ ਦੱਸਣ ਦਾ, ਤਾਰੀ ਜਾਂਦਾ ਮੁੱਲ ਉਹ ਨਾਮ ਜਪਣ ਦਾ, ਤਾਰੀ ਜਾਂਦਾ ਮੁੱਲ ਉਹ ਤਾਂ ਨਾਮ ਜਪਣ ਦਾ, ਉਹ ਤਾਂ ਕਰੀ ਜਾਂਦਾ ਰਹਿਮਤਾਂ ਦੀ ਛਾਂ, ਮੈਂ ਹਰ ਵੇਲੇ ਜਪਦੀ ਰਵਾਂ। ਸੋਹਣਾ ਹਰ ਜਾਂਦਾ ਰਹਿਮਤਾਂ ਦੀ ਨਾਮ, ਮੈਂ ਹਰ ਵੇਲੇ ਜਪਦੀ ਰਵਾਂ। ਸੋਹਣਾ ਲੱਗਦਾ ਗੁਰੂ ਜੀ ਤੇਰਾ ਨਾਮ, ਮੈਂ ਹਰ ਵੇਲੇ ਜਪਦੀ ਰਵਾਂ। ਸੋਹਣਾ ਲੱਗਦਾ ਗੁਰੂ ਜੀ ਤੇਰਾ ਨਾਮ, ਮੈਂ ਹਰ ਵੇਲੇ ਜਪਦੀ ਰਵਾਂ। ਨਾਹੀ ਪਾਏ ਘੁੰਗਰੂ ਤੇ ਨਾਹੀ ਚੱਜ ਬਹਿਣ ਦਾ, ਨਾਹੀ ਪਾਏ ਘੁੰਗਰੂ ਨਾਹੀ ਚੱਜ ਬਹਿਣ ਦਾ, ਨਾਹੀ ਚੱਜ ਸਿੱਖਿਆ ਮੈਂ ਜਗਤ ਕਮਾਉਣ ਦਾ, ਨਾਹੀ ਚੱਜ ਸਿੱਖਿਆ ਮੈਂ ਜਗ।
ਵਿਸਰ ਗਏ ਸਭ ਦਾਤ ਪਰਾਈ, ਵਿਸਰ ਗਏ ਸਭ ਦਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਵਿਸਰ ਗਏ ਸਭ ਦਾਤ ਪਰਾਈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਨਹੀਂ ਬਿਗਾਨਾ।
ਭਗਤ ਕਮਾਉਣ ਦਾ ਕਿਹੜੇ ਲਫ਼ਜ਼ਾਂ ਨਾਲ ਸ਼ੁਕਰ ਕਰਾਂ, ਮੈਂ ਹਰ ਵੇਲੇ ਜਪਦੀ ਰਵਾਂ, ਸੋਹਣਾ ਲੱਗਦਾ ਗੁਰੂ ਜੀ ਤੇਰਾ ਨਾਮ, ਮੈਂ ਹਰ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ ਆਪਣਾ?
ਜਸ਼ਨਜੋਤ ਕੌਰ।
ਜੀ, ਸੋ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਸਿੰਘਪੁਰਾ ਦੇ ਵਿੱਚ, ਤੁਸੀਂ ਇਹ ਬਹੁਤ ਵਧੀਆ ਸੇਵਾ ਕਰ ਰਹੇ ਹੋ ਝਾੜੂ ਦੀ, ਕਿਵੇਂ ਲੱਗਦਾ ਸੇਵਾ ਕਰਕੇ ਤੁਹਾਨੂੰ?
ਬਹੁਤ ਵਧੀਆ ਲੱਗਦਾ ਹੈ ਜੀ ਸੇਵਾ ਕਰਕੇ। ਗੁਰੂ ਨਾਨਕ ਦੇਵ ਜੀ ਦਾ ਆਪਾਂ ਗੁਰਪੁਰਬ ਮਨਾ ਰਹੇ ਹਾਂ ਜੀ, ਤਾਂ ਸੇਵਾ ਕਰਨ ਦਾ ਮੌਕਾ ਮਿਲਿਆ, ਬਹੁਤ ਵਧੀਆ ਲੱਗ ਰਿਹਾ ਹੈ ਜੀ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਦੀਪ ਧਨੋਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਬੜੀ ਧੂਮ-ਧਾਮ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਪੂਰੇ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਅੱਜ ਸਿੰਘਪੁਰਾ ਪਿੰਡ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਤੁਹਾਡੇ ਵੱਲੋਂ ਇਹ ਲੰਗਰ ਵੀ ਲਗਾਇਆ ਗਿਆ।
ਹਾਂਜੀ ਹਾਂਜੀ, ਇਹ ਸਾਧ ਸੰਗਤ ਵੱਲੋਂ ਲੰਗਰ ਲਗਾਇਆ ਗਿਆ ਜੀ। ਸਾਰੀ ਸਾਧ ਸੰਗਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਪੁਰਬ ਦੇ, ਗੁਰੂ ਨਾਨਕ ਦੇਵ ਜੀ ਦੇ ਲੱਖ ਲੱਖ ਵਧਾਈ ਹੋਵੇ। ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਲੰਗਰ ਲਾਏ, ਦੁੱਧ ਦਾ ਤੇ ਬਿਸਕੁਟਾਂ ਦਾ ਜੀ।
ਜੀ।
ਤੇ ਆਪਣਾ ਸਿੰਘਪੁਰੇ ਨਗਰ ਤੋਂ ਸਾਰੀ ਪਰਿਕਰਮਾ ਕਰਕੇ ਗੁਰਦੁਆਰਾ ਹਰ ਰਾਏ ਸਾਹਿਬ ਵਿੱਚ ਇਹ ਪਹੁੰਚਣਗੇ ਜੀ ਹੁਣ।
ਜੀ।
ਇਹ ਲੰਗਰ ਉੱਥੇ ਆਪਣਾ ਜਲੇਬੀਆਂ ਦਾ ਵੀ ਤੇ ਪ੍ਰਸਾਦਾ ਵੀ ਚੱਲੇਗਾ ਜੀ।
ਵਾਹ ਜੀ ਵਾਹ।
ਹਾਂਜੀ, ਹਰ ਸਾਲ ਲਾਉਂਦੇ ਆ ਜੀ।
ਬਿਲਕੁਲ ਜੀ।
ਹਾਂਜੀ।
ਸੋ ਇਸੇ ਤਰ੍ਹਾਂ ਬਾਬਾ ਨਾਨਕ ਜੀ ਚੜ੍ਹਾਈ ਰੱਖੇ,
ਚੜ੍ਹਾਈ ਚੜ੍ਹਦੀਆਂ ਕਲਾ ਰੱਖੇ ਜੀ ਸਾਰੇ ਨਗਰ ਨਿਵਾਸੀਆਂ ਨੂੰ ਜੀ।
ਜੀ ਹਾਂਜੀ, ਰਿੰਕੂ ਜੀ, ਗੁਰਪੁਰਬ ਹੈ ਕੱਲ੍ਹ ਨੂੰ ਤੇ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ।
ਹਾਂਜੀ, ਆਪਾਂ ਗੁਰਪੁਰਬ ਦੇ ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ ਤੇ ਸਮੂਹ ਸੰਗਤ ਦੇ ਸੰਯੋਗ ਨਾਲ ਆਪਾਂ ਨੇ ਇੱਥੇ ਲੰਗਰ ਲਗਾਇਆ ਹੈ ਤੇ ਆਪਾਂ ਫਿਰ ਇੱਕ ਵਾਰ ਪੂਰੀ ਸੰਗਤ ਦਾ ਧੰਨਵਾਦ ਕਰਦੇ ਆ ਜੀ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵੇਲੇ ਜਪਦੀ ਰਵਾਂ,
ਸੋਹਣਾ ਲੱਗਦਾ
ਗੁਰੂ ਜੀ ਤੇਰਾ ਨਾਮ, ਮੈਂ ਹਰ ਵੇਲੇ ਜਪਦੀ ਰਵਾਂ। ਕੱਤਕ ਦੀ ਪੂਰ।
ਤੇਰੀਆਂ ਅੱਗੇ ਗੁਰੂ ਨਾਨਕ ਪਿੱਛੇ ਸੰਗਤਾਂ ਬਥੇਰੀਆਂ, ਵਗਦੀ ਸੀ ਰਾਵੀ ਵਿੱਚ ਸੁੱਟਿਆ ਸੀ ਆਨਾ, ਵਗਦੀ ਸੀ ਰਾਵੀ ਵਿੱਚ ਸੁੱਟਿਆ ਸੀ ਆਨਾ। ਅੱਗੇ ਗੁਰੂ ਨਾਨਕ ਪਿੱਛੇ ਬਾਲਾ ਮਰਦਾਨਾ, ਅੱਗੇ ਗੁਰੂ ਨਾਨਕ ਪਿੱਛੇ ਬਾਲਾ ਮਰਦਾਨਾ। ਵਗਦੀ ਸੀ ਰਾਵੀ ਵਿੱਚ ਸੁੱਟਿਆ ਸੀ ਚਰਖਾ, ਵਗਦੀ ਸੀ ਰਾਵੀ ਵਿੱਚ ਸੁੱਟਿਆ ਸੀ ਚਰਖਾ। ਅੱਗੇ ਗੁਰੂ ਨਾਨਕ ਪਿੱਛੇ ਫੁੱਲਾਂ ਦੀ ਵਰਖਾ, ਅੱਗੇ ਗੁਰੂ ਨਾਨਕ ਪਿੱਛੇ ਫੁੱਲਾਂ ਦੀ ਵਰਖਾ, ਅੱਗੇ ਗੁਰੂ ਨਾਨਕ ਪਿੱਛੇ ਫੁੱਲਾਂ ਦੀ ਬਾਣੇ ਦਾ। ਭਗਤ ਕਦੀ ਪੂਰਨਮਾਸ਼ੀ ਮੇਲਾ ਨਨਕਾਣੇ ਦਾ, ਕੱਤਕ ਦੀ ਰਾਵੀ ਵਿੱਚ ਸੁੱਟਿਆ ਨੂਰੇ, ਵਗਦੀ ਸੀ ਰਾਵੀ ਵਿੱਚ ਸੁੱਟਿਆ ਸੰਦੂਰੇ। ਅੱਗੇ ਪਿੱਛੇ ਮਾਤਾ ਜੂਰੇ, ਅੱਗੇ ਗੁਰੂ ਨਾਨਕ ਪਿੱਛੇ
ਗੁਰਾਂ ਦਾ ਨਾਮ ਗੁਰਾਂ ਦਾ ਨਾਮ
ਦਾ ਰੰਗ ਐਸਾ ਚੜਿਆ ਏ, ਤੇਰੀਆਂ ਸੰਗਤਾਂ ਨੇ ਤੇਰਾ ਪੱਲਾ ਫੜਿਆ ਏ। ਗੁਰਾਂ ਦੇ ਨਾਮ ਦਾ ਰੰਗ ਐਸਾ ਚੜਿਆ ਏ, ਤੇਰੀਆਂ ਸੰਗਤਾਂ ਨੇ ਤੇਰਾ ਪੱਲਾ ਫੜਿਆ ਏ।
ਸਰਦਾਰ ਅਰਵਿੰਦਰ ਸਿੰਘ ਪੈਂਟਾ ਜੀ, ਜੋ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਉਸ ਸਬੰਧ ਦੇ ਵਿੱਚ ਅੱਜ ਪਿੰਡ ਸਿੰਘਪੁਰਾ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਨਗਰ ਪਿੰਡ ਸਿੰਘਪੁਰਾ ਦੀ ਸੰਗਤ ਵੱਲੋਂ ਨਗਰ ਦਾ ਹੀ ਪਰਿਕਰਮਾ ਕਰਦੇ ਹੋਏ ਨਗਰ ਕੀਰਤਨ ਹੈ ਉਹ ਕੱਢਿਆ ਗਿਆ ਹੈ। ਤੇ ਇਹ ਸਿਰਫ ਸੰਗਤਾਂ ਨੂੰ ਗੁਰੂ ਨਾਲ ਜੋੜਨਾ, ਉਪਦੇਸ਼ ਦੇਣਾ ਕਿ ਗੁਰਬਾਣੀ ਨਾਲ ਜੁੜੋ, ਗੁਰੂ ਨਾਨਕ ਸਾਹਿਬ ਦੇ ਪਾ ਦੱਸੇ ਹੋਏ ਸਿਧਾਂਤ ਤੇ ਚੱਲੋ, ਤਾਂ ਜੋ ਗੁਰੂ ਦੇ ਸਿਧਾਂਤ ਤੇ ਚੱਲ ਕੇ ਜੋ ਤੁਹਾਡਾ ਜੀਵਨ ਹੈ ਉਹ ਖੁਸ਼ੀਆਂ ਭਰਪੂਰ ਹੋ ਸਕੇ। ਕਿਉਂਕਿ ਗੁਰੂ ਸਾਹਿਬ ਦਾ ਹੁਕਮ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਕਿ ਉਹਨਾਂ ਲੋਕਾਂ ਦਾ ਸੰਸਾਰ ਤੇ ਸਫਲਾ ਹੈ ਜੋ ਗੁ- ਜੋ ਦਸਾਂ ਨੌਹਾਂ ਦੀ ਕਿਰਤ ਕਰਕੇ ਨਾਮ ਬਾਣੀ ਨਾਲ ਜੁੜ ਕੇ ਵੰਡ ਛਕ ਕੇ ਛਕ ਕੇ ਆਪਣਾ ਜੀਵਨ ਬਤੀਤ ਕਰਦੇ ਨੇ। ਸੋ ਇਹ ਅਸੀਂ ਇਸੇ ਉਪਦੇਸ਼ ਨੂੰ ਮੁੱਖ ਰੱਖਦੇ ਹੋਏ ਅੱਜ ਨਗਰ ਦੇ ਵਿੱਚ ਨਗਰ ਕੀਰਤਨ ਕੀਤਾ ਹੈ ਤੇ ਸੰਗਤਾਂ ਨੂੰ, ਤਾਂ ਜੋ ਸਾਡੀ ਆਉਣ ਵਾਲੀ ਜਵਾਨੀ ਹੈ ਉਹ ਵੀ ਗੁਰੂ ਪ੍ਰਤੀ, ਗੁਰੂ ਦੇ ਸਿਧਾਂਤ ਪ੍ਰਤੀ ਪ੍ਰੇਰਿਤ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।